ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ, ਸੋ ਖਾਸ ਕਰਕੇ ਵੀਰਵਾਰ ਦੇ ਦਿਨ ਦੀ ਸੇਵਾ ਜ਼ਿਆਦਾ ਕੀਤੀ ਜਾਂਦੀ ਹੈ। ਸੋ ਇਹਨਾਂ ਦਿਨਾਂ 'ਤੇ ਚਿਰਾਗ ਬੱਤੀ ਰੌਸ਼ਨ ਕਰਨ ਵਾਲੇ ਇਹ ਗੱਲਾਂ 'ਤੇ ਜ਼ਰੂਰ ਅਮਲ ਕਰ ਲਿਓ। ਸੋ ਬਹੁਤ ਹੀ ਖਾਸ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ ਜੀ, ਤਾਂ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਸੌਖੀ ਰਹਿ ਸਕੇ। ਸੋ ਆਪਾਂ ਆਪਣੇ ਬਾਰੇ ਨਹੀਂ ਸੋਚਣਾ, ਸਿਰਫ ਆਪਣੇ ਬੱਚਿਆਂ ਬਾਰੇ ਵੀ ਸੋਚਣਾ ਹੈ ਕਿ ਅਗਾਂਹ ਜਾ ਕੇ ਉਹ ਬੱਚੇ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਹੰਢਾ ਸਕਣ। ਸੋ ਆਪਾਂ ਇੱਥੇ ਖਾਸ ਗੱਲਾਂ ਕਰਮ ਸਾਂਝੇ ਕਰਨੇ ਆ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਤਾਂ ਕਿ ਕਮੈਂਟਾਂ 'ਚ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਸੋ ਕਿਸੇ ਇੱਕ ਨਾਲ ਸਵਾਲ ਨਹੀਂ ਜੁੜਿਆ ਹੁੰਦਾ, ਹਰ ਇੱਕ ਦੇ ਨਾਲ ਕਿਤੇ ਨਾ ਕਿਤੇ ਉਹ ਗੱਲ ਜੁੜੀ ਹੁੰਦੀ ਹੈ, ਚਾਹੇ ਤੁਹਾਨੂੰ ਅੱਜ ਮਹਿਸੂਸ ਹੋਵੇ, ਚਾਹੇ ਕੁਝ ਸਮੇਂ ਬਾਅਦ ਇਹ ਗੱਲਾਂ ਮਹਿਸੂਸ ਹੋਣ ਕਿ ਇਹ ਗੱਲਾਂ ਦਾ ਮਤਲਬ ਸਾਡੇ ਨਾਲ ਵੀ ਜੁੜਿਆ ਹੋਇਆ ਹੈ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਵਿੱਚ ਮੋੜ ਇਹੋ ਜਿਹਾ ਜ਼ਰੂਰ ਆਉਂਦਾ ਹੈ। ਸੋ ਇਸ ਲਈ ਕਹੀਦਾ ਕਿ ਤੁਹਾਨੂੰ ਪੁੱਛਣ ਦੀ ਵੀ ਨਾ ਜ਼ਰੂਰਤ ਪਵੇ ਅਤੇ ਤੁਸੀਂ ਹਰ ਇੱਕ ਗੱਲ ਨੂੰ ਸੁਣ ਵੀ ਲਓ, ਸਮਝ ਲਓ, ਅਮਲ ਕਰ ਲਓ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਸੋ ਖਾਸ ਕਰਕੇ ਪੀਰਾਂ ਫਕੀਰਾਂ ਦੀ ਸੇਵਾ ਜੋ ਕਰਦੇ ਨੇ, ਦੇਵੀ ਦੇਵਤਿਆਂ ਦੀ ਕਰਦੇ ਨੇ, ਸੋ ਉਹ ਇਹਨਾਂ ਗੱਲਾਂ 'ਤੇ ਜ਼ਰੂਰ ਅਮਲ ਕਰਨ ਤਾਂ ਕਿ ਕੁਝ ਆਪਣੇ ਬੱਚਿਆਂ ਲਈ ਵੀ ਅਸੀਂ ਸੌਖਾ ਕਰ ਜਾਈਏ। ਇਸ ਲਈ ਇਹਨਾਂ ਗੱਲਾਂ 'ਤੇ ਅਮਲ ਕਰਨਾ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਸੋ ਵੈਸੇ ਤਾਂ ਸਾਨੂੰ ਥੋੜ੍ਹਾ ਹਾਸਾ ਆਇਆ ਕਮੈਂਟ ਪੜ੍ਹ ਕੇ। ਸੋ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਤੁਸੀਂ ਕਹਿੰਦੇ ਹੋ ਅਸੀਂ ਤੁਹਾਡੇ ਗੁਰੂ ਨਹੀਂ ਬਣ ਸਕਦੇ, ਪਰ ਅਸੀਂ ਜਿਸ ਦਿਨ ਇਸ ਸਰੀਰ ਨੂੰ ਛੱਡਾਂਗੇ ਅਤੇ ਉਸ ਦਿਨ ਅਸੀਂ ਕੀ ਮੂੰਹ ਦਿਖਾਵਾਂਗੇ ਜੇ ਉਹਨਾਂ ਨੇ ਸਾਨੂੰ ਪੁੱਛਿਆ, ਜਾਣੀ ਕਿ ਕਹਿੰਦੇ ਜੇ ਪ੍ਰਭੂ ਨੇ ਸਾਨੂੰ ਪੁੱਛਿਆ ਕਿ ਤੁਸੀਂ ਗੁਰ ਧਾਰਨਾ ਕਿਉਂ ਨਹੀਂ ਕੀਤੀ, ਅਤੇ ਅਸੀਂ ਕਵਾਂਗੇ ਕਿ ਅਸੀਂ ਦੀਦੀ ਹੁਣਾਂ ਨੂੰ ਹੀ ਗੁਰੂ ਬਣਾਇਆ ਸੀ, ਪਰ ਉਹ ਮੂਹਰਿਓਂ ਕਹਿੰਦੇ ਅਸੀਂ ਤੁਹਾਡੇ ਗੁਰੂ ਨਹੀਂ ਬਣ ਸਕਦੇ ਅਤੇ ਅਸੀਂ ਕਿਸੇ ਹੋਰ ਨੂੰ ਧਾਰਨ ਨਹੀਂ ਕਰ ਸਕਦੇ। ਸੋ ਦੇਖੋ ਜੀ, ਗੁਰੂ ਬਣਾਉਣਾ ਜਾਂ ਬਣਨਾ ਬਹੁਤ ਮੁਸ਼ਕਲ ਹੈ, ਇਹ ਕੋਈ ਆਮ ਗੱਲਾਂ ਨਹੀਂ ਹੈ। ਸੋ ਗੁਰੂ ਉਹੀ ਬਣ ਸਕਦਾ ਹੈ ਜਿਹਨੂੰ ਪਰਮਾਤਮਾ ਨੇ ਹੁਕਮ ਲਗਾ ਦਿੱਤਾ ਹੋਵੇ। ਸੋ ਉਹਦੇ ਹੁਕਮ ਤੋਂ ਬਗੈਰ ਗੁਰੂ ਨਹੀਂ ਬਣਿਆ ਜਾ ਸਕਦਾ। ਸੋ ਸਿਰਫ ਕੋਸ਼ਿਸ਼ ਸਾਡੀ ਇੰਨੀ ਕੁ ਰਹਿੰਦੀ ਹੈ ਕਿ ਗੱਲ ਉਹ ਤੁਹਾਡੇ ਨਾਲ ਸਾਂਝੀ ਕਰੀਏ ਜੋ ਤੁਹਾਡੇ ਕੰਮ ਆ ਸਕੇ ਅਤੇ ਤੁਹਾਨੂੰ ਰਸਤਾ ਮਿਲ ਸਕੇ। ਸੋ ਗੁਰ ਧਾਰਨਾ ਜਿਸ ਦਿਨ ਪਰਮਾਤਮਾ ਨੇ ਤੁਹਾਡੀ ਕਰਾਉਣੀ ਹੈ, ਜੇਕਰ ਤੁਸੀਂ ਮਨ ਵਿੱਚ ਵਿਸ਼ਵਾਸ ਰੱਖਦੇ ਹੋ ਆਪਣੇ ਪੀਰ ਦੇ ਪ੍ਰਤੀ, ਤੇ ਉਹ ਪੀਰ ਤੁਹਾਨੂੰ ਆਪਣੇ ਆਪ ਸਹੀ ਪਾਸੇ ਲੈ ਜਾਣਗੇ, ਗਲਤ ਫੈਸਲਾ ਨਹੀਂ ਲੈਣ ਦੇਣਗੇ। ਸੋ ਜਿਨ੍ਹਾਂ ਦੀ ਤੁਸੀਂ ਅੱਜ ਸੇਵਾ ਕਰ ਰਹੇ ਹੋ, ਜਿਨ੍ਹਾਂ ਦੀ ਖਾਤਰ ਤੁਸੀਂ ਅੱਜ ਇਹ ਵੀਡੀਓ ਸੁਣ ਰਹੇ ਹੋ, ਅਮਲ ਕਰ ਰਹੇ ਹੋ। ਸੋ ਗੱਲਾਂ ਇਨਸਾਨ ਉਹੀ ਸੁਣਦਾ ਹੈ ਜਿਨ੍ਹਾਂ ਦਾ ਕੋਈ ਮਤਲਬ ਹੁੰਦਾ ਹੈ ਤੇ ਜਿਹਦੇ ਵਿੱਚੋਂ ਕੁਛ ਤਲਾਸ਼ਣਾ ਹੈ। ਸੋ ਜਦੋਂ ਅਸੀਂ ਕਿਸੇ ਚੀਜ਼ ਦੇ ਪੇਸ਼ ਪੈਂਦੇ ਜਾਂ ਮਗਰ ਲੱਗਦੇ ਹਾਂ ਕਿ ਅਸੀਂ ਇਹ ਕੰਮ ਕਰਨਾ ਹੈ, ਇਹ ਚੀਜ਼ ਬਾਰੇ ਪਤਾ ਕਰਨਾ ਕਿ ਇਹ ਹੈ ਕੀ ਚੀਜ਼, ਇਹਦਾ ਮਤਲਬ ਕੀ ਹੈ, ਤੇ ਉੱਥੇ ਅਸੀਂ ਇਹ ਮਿਹਨਤ ਇਸੇ ਲਈ ਕਰਦੇ ਹਾਂ ਤਾਂ ਕਿ ਕੁਛ ਉਹਦੇ 'ਚੋਂ ਸਿੱਖਣਾ ਚਾਹੁੰਦੇ ਹਾਂ, ਕੁਛ ਲੱਭਣਾ ਚਾਹੁੰਦੇ ਹਾਂ। ਸੋ ਅੱਜ ਇਹ ਤੁਸੀਂ ਇਸ ਸਭ ਗੱਲਾਂ ਨੂੰ ਸੁਣ ਰਹੇ ਹੋ, ਸੁਣ ਕੇ ਤੁਸੀਂ ਚਲੋ ਅੱਜ ਕਹਿ ਰਹੇ ਹੋ ਕਿ ਤੁਸੀਂ ਸਾਡੇ ਗੁਰੂ ਬਣ ਜਾਓ, ਪਰ ਨਹੀਂ, ਜਿਨ੍ਹਾਂ ਦੀ ਤੁਸੀਂ ਸੇਵਾ ਕਰ ਰਹੇ ਹੋ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅੱਜ ਤੁਸੀਂ ਪੀਰਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਸੋ ਉਹਨਾਂ ਨੇ ਤੁਹਾਨੂੰ ਸਹੀ ਰਸਤਾ ਹੀ ਦਿਖਾਉਣਾ ਹੈ। ਸੋ ਬਿਨਾਂ ਕਰਮਾਂ ਦੇ ਜੇਕਰ ਆਪਣਾ ਕਿਸੇ ਦੇ ਨਾਲ ਸੰਬੰਧ ਨਾ ਹੁੰਦਾ, ਅਸੀਂ ਆਪਣੀ ਗੱਲ ਕਰਦੇ ਹਾਂ, ਤੇ ਅੱਜ ਅਸੀਂ ਇਹ ਵੀਡੀਓ ਨਾ ਬਣਾ ਪਾਉਂਦੇ। ਇੰਨੀਆਂ ਰੂਹਾਂ ਜੋ ਵੀਡੀਓ ਨੂੰ ਸੁਣ ਰਹੀਆਂ ਹੈ ਤੇ ਉਹ ਕਦੇ ਸੁਣ ਨਾ ਸਕਦੀਆਂ ਸਾਨੂੰ। ਸੋ ਇਹ ਮਾਲਕ ਨੇ ਜੋ ਵਿੱਧ ਬਣਾਈ ਹੈ, ਲਿਖਿਆ ਗਿਆ ਹੈ ਕਦ ਕਿਹੜੇ ਸਮੇਂ ਤੇ ਆ ਕੇ ਤੁਸੀਂ ਕਿਹੜਾ ਕਰਮ ਕਰਨਾ ਆ, ਉਹ ਹੋ ਕੇ ਰਹਿਣਾ ਆ। ਸੋ ਇਹ ਪਰਮਾਤਮਾ ਦੇ ਵੀ ਹੁਕਮ ਤੋਂ ਬਗੈਰ ਕੁਝ ਨਹੀਂ ਹੁੰਦਾ। ਸੋ ਪਰਮਾਤਮਾ ਦਾ ਹੁਕਮ ਲੱਗਾ। ਤੁਸੀਂ ਵੀ ਜੇ ਅੱਜ ਇਹ ਵੀਡੀਓ ਸਭ ਸੁਣ ਰਹੇ ਹੋ, ਅਮਲ ਕਰ ਰਹੇ ਹੋ ਗੱਲਾਂ ਤੇ, ਤੁਸੀਂ ਵੀ ਇਹ ਆਪਣੇ ਆਪ ਨਹੀਂ ਕਰ ਰਹੇ, ਤੁਹਾਡੇ ਨਾਲ ਸਾਡਾ ਤੇ ਸਾਡੇ ਨਾਲ ਤੁਹਾਡਾ ਕੋਈ ਪਿਛਲਾ ਹੀ ਸੰਬੰਧ ਹੈ ਜੋ ਇਸ ਜਨਮ ਦੇ ਵਿੱਚ ਅਸੀਂ ਇੱਕ ਦੂਸਰੇ ਨੂੰ ਮਿਲੇ ਹਾਂ। ਹੁਣ ਜਦ ਇਹ ਪਰਮਾਤਮਾ ਨੇ ਵਿੱਧ ਬਣਾਈ ਹੈ, ਸੋ ਸਾਨੂੰ ਵੀਡੀਓ ਬਣਾਉਣ ਲਈ ਚੁਣਿਆ ਹੈ ਕਿ ਪਰਮਾਤਮਾ ਨਾਲ ਜੋ ਜੁੜੀ ਹੈ ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਕਰ ਸਕੀਏ, ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ। ਸੋ ਉਹ ਮਾਲਕ ਦਾ ਹੁਕਮ ਹੀ ਆ। ਸੋ ਇਹ ਵੀ ਹੁਕਮ ਹੀ ਆ ਜਿਨ੍ਹਾਂ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚ ਰਹੀਆਂ ਆ ਤੇ ਸੁਣ ਕੇ ਅਮਲ ਕਰ ਰਹੇ ਆ। ਸੋ ਜਿਨ੍ਹਾਂ ਨੂੰ ਉਹ ਪੀਰ, ਉਹ ਮੁਰਸ਼ਿਦ ਕੁਝ ਸਮਝਾਉਣਾ ਚਾਹੁੰਦੇ, ਕੁਝ ਦੇਣਾ ਚਾਹੁੰਦੇ ਆ, ਉਹਨਾਂ ਤੱਕ ਹੀ ਇਹ ਵੀਡੀਓ ਪਹੁੰਚਾਉਂਦੇ ਆ। ਸੋ ਜੇਕਰ ਉਹਨਾਂ ਦੀ ਨਜ਼ਰ ਨਾ ਹੋਵੇ, ਉਹਨਾਂ ਦੀ ਕਿਰਪਾ ਨਾ ਹੋਵੇ, ਤੇ ਇਹ ਸਭ ਕੁਝ ਹੋ ਹੀ ਨਹੀਂ ਸਕਦਾ। ਸੋ ਮੁਰਸ਼ਿਦ ਦੀ ਨਜ਼ਰ ਹੋਈ, ਉਹਨਾਂ ਦੀ ਕਿਰਪਾ ਹੋਈ, ਤੇ ਅਸੀਂ ਇਹਦੇ 'ਚ ਹੀ ਉਹ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬਹੁਤ ਵੱਡੀ ਰਹਿਮਤ ਕਰ ਦਿੱਤੀ ਕਿ ਗਿਆਨ ਵੰਡਣਾ, ਕਿਸੇ ਹੋਰ ਨੂੰ ਰਸਤਾ ਦਿਖਾਉਣਾ। ਸੋ ਹੁਣ ਕਿੰਨੀਆਂ ਰੂਹਾਂ ਵੀਡੀਓ ਨੂੰ ਸੁਣ ਕੇ ਅਮਲ ਕਰਦੀਆਂ ਤੇ ਕਿੰਨੀਆਂ ਰੂਹਾਂ ਦੀ ਜ਼ਿੰਦਗੀ ਵਿੱਚ ਸੁਧਾਰ ਵੀ ਆਇਆ ਕਰਮ ਕਰਕੇ। ਸੋ ਇਹ ਬਹੁਤ ਵੱਡੀ ਕਿਰਪਾ ਹੈ ਮਾਲਕ ਦੀ। ਬਾਕੀ ਰਹੀ ਗੱਲ ਇੱਥੇ ਗੁਰੂ ਬਣਨ ਦੀ, ਤੇ ਐਸਾ ਲਾਲਚ ਸਾਡੇ ਵਿੱਚ ਨਹੀਂ ਹੈ ਕਿ ਅਸੀਂ ਕਿਸੇ ਦੇ ਗੁਰੂ ਬਣੀਏ। ਸੋ ਆਪਣਾ ਭਾਰ ਚੱਕ ਲਈਏ, ਇੰਨਾ ਹੀ ਬਹੁਤ ਹੈ। ਸੋ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਸੋ ਗੁਰੂ ਬਣਨਾ ਬਹੁਤ ਹੀ ਮੁਸ਼ਕਲ ਆ, ਗੁਰੂ ਐਸੇ ਨਹੀਂ ਬਣ ਜਾਂਦਾ। ਸੋ ਆਪਾਂ ਇੱਥੇ ਕਈ ਵਾਰ ਦੇਖਿਆ ਹੈ ਕਿ ਕੋਈ ਵੀ ਦਰਗਾਹ 'ਤੇ ਜੇ ਕੋਈ ਬੈਠਾ ਹੈ, ਚਾਰ ਦਿਨ ਦੀ ਸੇਵਾ ਹੈ ਜਾਂ ਕੁਝ ਮਹੀਨਿਆਂ ਤੋਂ, ਇੱਕ ਦੋ ਸਾਲ ਤੋਂ ਸੇਵਾ ਕਰ ਰਹੇ ਆ, ਪਰ ਉਹ ਗੁਰੂ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਨਾਮ ਸ਼ਬਦ ਦੇ ਰਹੇ ਆ ਕਿ ਅਸੀਂ ਗੁਰੂ ਬਣ ਜਾਈਏ। ਸੋ ਪਰ ਉਹ ਗੁਰੂ ਤਾਂ ਬਣ ਜਾਂਦੇ ਨੇ ਕੁਝ ਸਮਾਂ ਪਾ ਕੇ, ਜਿਨ੍ਹਾਂ ਨੇ ਗੁਰ ਧਾਰਨਾ ਉਹਨਾਂ ਨਾਲ ਕੀਤੀ ਹੁੰਦੀ ਆ ਉਹ ਵੀ ਪਿਛਾਂਹ ਹਟ ਜਾਂਦੇ ਨੇ। ਅਤੇ ਜਿਨ੍ਹਾਂ ਡੇਰਿਆਂ ਦੇ ਵਿੱਚ ਜੱਦੀ ਗੱਦੀ ਚੱਲ ਰਹੀ ਹੈ, ਜਿੱਥੋਂ ਨਾਮ ਸ਼ਬਦ ਮਿਲ ਰਿਹਾ ਆ, ਸੰਗਤ ਆ ਰਹੀ ਹੈ, ਸੋ ਉਹ ਫਿਰ ਸੰਗਤ ਕਦੇ ਸਾਥ ਨਹੀਂ ਛੱਡਦੀ ਅਤੇ ਉਹ ਗੁਰੂ ਵੀ ਪੱਕਾ ਗੁਰੂ ਹੈ। ਸੋ ਇੱਕ ਵਾਰ ਗੱਦੀ 'ਤੇ ਬੈਠ ਗਿਆ ਅਤੇ ਨਾਮ ਸ਼ਬਦ ਵੰਡੀ ਜਾ ਰਿਹਾ ਹੈ ਅਤੇ ਲੋਕਾਂ ਦੀ ਚੁਰਾਸੀ ਕੱਟੀ ਜਾ ਰਿਹਾ, ਸੰਗਤਾਂ ਦੀ ਚੁਰਾਸੀ ਕੱਟੀ ਜਾ ਰਿਹਾ ਹੈ। ਸੋ ਗੁਰੂ ਉਦੋਂ ਹੀ ਬਣਿਆ ਜਾ ਸਕਦਾ ਜਦੋਂ ਪਰਮਾਤਮਾ ਦਾ ਹੁਕਮ ਹੋਵੇ। ਜੇਕਰ ਆਪਣੇ ਕੋਲੋਂ ਕਹੀਏ ਕਿ ਗੁਰ ਧਾਰਨਾ ਕਿਸੇ ਨੂੰ ਕਰਵਾ ਦਈਏ, ਸੋ ਕਿਸੇ ਦੇ ਗੁਰੂ ਬਣ ਜਾਈਏ, ਅਤੇ ਇਹ ਅੱਧ ਵਿਚਕਾਰ ਕੱਚੇ ਗੁਰੂ ਵਾਲੀ ਗੱਲ ਹੋ ਜਾਂਦੀ ਹੈ ਜੀ। ਸੋ ਪੂਰਾ ਗੁਰੂ ਹੀ ਪਾਰ ਲਗਾ ਸਕਦਾ ਹੈ ਜਿਹਨੂੰ ਹੁਕਮ ਹੋਇਆ ਹੈ ਪਰਮਾਤਮਾ ਵੱਲੋਂ। ਸੋ ਇਸ ਤਰ੍ਹਾਂ ਗੁਰੂ ਨਹੀਂ ਬਣਿਆ ਜਾ ਸਕਦਾ। ਸੋ ਇੰਨਾ ਕਰ ਸਕਦੇ ਕਿ ਤੁਹਾਨੂੰ ਇੱਕ ਰਸਤਾ ਦਿਖਾ ਸਕਦੇ ਹਾਂ। ਸੋ ਜਿੰਨੀਆਂ ਵੀ ਰੂਹਾਂ ਪੀਰਾਂ ਦੀ ਸੇਵਾ ਕਰ ਰਹੀਆਂ ਸੱਚੇ ਮਨ ਨਾਲ, ਇਹ ਵਿਸ਼ਵਾਸ ਵਾਲੀ ਗੱਲ ਹੈ ਕਿ ਉਹ ਤੁਹਾਡਾ ਜੋ ਵੀ ਹਿਸਾਬ ਹੈ ਪੂਰੇ ਗੁਰੂ ਦੇ ਨਾਲ ਹੀ ਕਰਾਉਣਗੇ। ਪੂਰਾ ਗੁਰੂ ਹੀ ਤੁਹਾਨੂੰ ਜ਼ਿੰਦਗੀ ਵਿੱਚ ਲੱਭ ਕੇ ਦੇਣਗੇ, ਆਪਣੇ ਆਪ ਤੁਹਾਨੂੰ ਖਿੱਚ ਕੇ ਉੱਧਰ ਨੂੰ ਲੈ ਜਾਣਗੇ ਜੋ ਤੁਹਾਡੇ ਲਈ ਸਹੀ ਹੋਵੇਗਾ। ਗੁਰੂ ਵੀ ਪੂਰਾ ਮਿਲ ਜਾਵੇਗਾ, ਤੁਹਾਡੀ ਸੇਵਾ ਦਾ ਫਲ ਵੀ ਤੁਹਾਨੂੰ ਸਮਝ ਲਓ ਮਿਲ ਗਿਆ। ਸੋ ਪੀਰਾਂ ਦੀ ਸੇਵਾ ਨਿਯਮ ਰੱਖ ਕੇ, ਵਿਸ਼ਵਾਸ ਰੱਖ ਕੇ ਕਰੋ, ਉਹਨਾਂ ਅੱਗੇ ਅਰਜ਼ ਬੇਨਤੀ ਕਰੋ, ਉਹਨਾਂ ਨੇ ਤੁਹਾਨੂੰ ਬਹੁਤ ਚੰਗਾ ਰਸਤਾ ਦਿਖਾਲ ਦੇਣਾ ਆ। ਕਿਉਂਕਿ ਸਾਡੇ ਨਾਲ ਇਹ ਸਭ ਕੁਛ ਹੋਇਆ ਆ, ਜਦੋਂ ਸਾਨੂੰ ਗੁਰੂ ਬਾਰੇ ਪਤਾ ਵੀ ਨਹੀਂ ਸੀ, ਪੀਰਾਂ ਦੀ ਸੇਵਾ ਸ਼ੁਰੂ ਕੀਤੀ ਅਤੇ ਪੀਰਾਂ ਨੇ ਐਸਾ ਰਸਤਾ ਦਿਖਾ ਲਿਆ ਜਿੱਥੇ ਜਾ ਕੇ ਮਨ ਟਿਕ ਗਿਆ ਕਿ ਹੁਣ ਗੁਰ ਧਾਰਨਾ ਇੱਥੇ ਹੀ ਕਰਨੀ ਆ। ਸੋ ਚਾਹੇ ਫਿਰ ਉਸ ਤੋਂ ਬਾਅਦ ਲੱਖ ਮੁਸ਼ਕਲਾਂ ਜ਼ਿੰਦਗੀ ਵਿੱਚ ਆਉਣ, ਪਰ ਕਦੇ ਵੀ ਮਨ 'ਚ ਇਹ ਖਿਆਲ ਨਹੀਂ ਲਿਆਉਣਾ ਕਿ ਅਸੀਂ ਇਹ ਗੁਰੂ ਬਦਲ ਲਈਏ, ਕੋਈ ਹੋਰ ਗੁਰੂ ਬਣਾ ਲਈਏ। ਸੋ ਗੁਰੂ ਪ੍ਰੀਖਿਆ ਲੈਂਦਾ ਹੈ, ਪਰ ਕਦੇ ਡੋਲਣ ਨਹੀਂ ਦਿੰਦਾ, ਫਿਰ ਬਾਂਹ ਫੜ ਕੇ ਉਹ ਮੁਸ਼ਕਲ ਵਿੱਚੋਂ ਕੱਢ ਲੈਂਦਾ ਹੈ। ਸੋ ਗੁਰੂ 'ਤੇ ਵਿਸ਼ਵਾਸ ਰੱਖਣਾ ਜਦੋਂ ਵੀ ਗੁਰ ਧਾਰਨਾ ਕਰਨੀ, ਗੁਰੂ ਕਦੇ ਨਹੀਂ ਬਦਲਣਾ। ਜਦੋਂ ਵੀ ਬਣਾਉਣਾ ਸੋਚ ਸਮਝ ਕੇ ਅਤੇ ਜਿੱਥੇ ਮਨ ਟਿਕ ਜਾਵੇ ਉੱਥੇ ਹੀ ਗੁਰ ਧਾਰਨਾ ਕਰਨੀ ਚਾਹੀਦੀ। ਚਾਰ ਦਿਨ ਦੀ ਸੇਵਾ ਨੂੰ ਜਾਂ ਚਾਰ ਦਿਨ ਦੇ ਕਿਸੇ ਦੇ ਤੇਹ ਪਿਆਰ ਦੇ ਨਾਲ ਮਿਲ ਕੇ ਜੇਕਰ ਕਹੀਏ ਕਿ ਗੁਰੂ ਬਣ ਜਾਵੇਗਾ, ਸੋ ਇਸ ਤਰ੍ਹਾਂ ਨਹੀਂ ਹੁੰਦੀ ਜੀ। ਸੋ ਬਾਕੀ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਅਤੇ ਇੱਕ ਸਵੇਰ ਨੂੰ ਦਿਨ ਵੀ ਵੀਰਵਾਰ ਦਾ ਹੈ ਅਤੇ ਗਿਆਰ੍ਹਵੀਂ ਸ਼ਰੀਫ ਵੀ ਹੈ ਜੀ। ਸੋ ਬੜੇ ਹੀ ਪਿਆਰ ਦੇ ਨਾਲ ਗਿਆਰ੍ਹਵੀਂ ਸ਼ਰੀਫ ਦਾ ਕੱਲ੍ਹ ਖਤਮ ਦਵਾਓ। ਅਤੇ ਬਾਕੀ ਆਪਾਂ ਇੱਕ ਕਰਮ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀਡੀਓ ਰਾਹੀਂ, ਵੱਧ ਤੋਂ ਵੱਧ ਪੇੜ ਜ਼ਰੂਰ ਲਗਾਏ ਜਾਣ। ਸੋ ਆਪਣੇ ਪੀਰ ਦੇ ਨਾਮ 'ਤੇ ਹੀ ਇਹ ਕਰਮ ਕਰ ਲਓ ਕਿ ਅਸੀਂ ਆਪਣੇ ਪੀਰ ਦੀ ਗਿਆਰ੍ਹਵੀਂ ਮਨਾ ਲਈ, ਸੋ ਪੀਰ ਵੀ ਇੰਨੇ 'ਚ ਖੁਸ਼ ਹੋ ਜਾਣਗੇ। ਸੋ ਜੋ ਕਰਮ ਕਰਕੇ ਹਰ ਇੱਕ ਨੂੰ ਜੀਵਨ ਮਿਲੇ, ਹਰ ਇੱਕ ਨੂੰ ਖੁਸ਼ੀ ਮਿਲੇ, ਸੋ ਉਹ ਕਰਮ ਕਰਨਾ ਚਾਹੀਦਾ ਹੈ ਜੀ। ਵੱਧ ਤੋਂ ਵੱਧ ਪੇੜ ਜ਼ਰੂਰ ਲਗਾਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁੱਖ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕਣ ਜੀ। ਸੋ ਹੁਣ ਆਪਾਂ ਇੱਥੇ ਕੱਲ੍ਹ ਦਾ ਜੋ ਕਰਮ ਹੈ ਉਹ ਤਾਂ ਦੱਸ ਹੀ ਦਿੱਤਾ ਹੈ। ਬਾਕੀ ਇੱਥੇ ਇੱਕ ਕੋਸ਼ਿਸ਼ ਕਰਨੀ ਜੀ, ਜਿਨ੍ਹਾਂ ਨੇ ਗਿਆਰ੍ਹਵੀਂ ਸ਼ਰੀਫ ਪ੍ਰਸ਼ਾਦ ਦੇ ਨਾਲ ਮਨਾਉਣੀ ਹੈ, ਤੇ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਵੀਰਵਾਰ ਦਾ ਪ੍ਰਸ਼ਾਦ ਜੋ ਹੈ ਉਹ ਅਲੱਗ ਤੋਂ ਲਿਆ ਕੇ ਦਸ ਵੀਹ ਰੁਪਏ ਦਾ ਵੰਡ ਲਓ ਅਤੇ ਗਿਆਰ੍ਹਵੀਂ ਦਾ ਅਲੱਗ ਤੋਂ। ਸੋ ਇੱਕ ਦੇ ਵਿੱਚ ਹੀ ਨਹੀਂ ਸਾਰਨਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਜੋ ਗੱਲਾਂ 'ਤੇ ਧਿਆਨ ਰੱਖਣ ਦੀ ਜ਼ਰੂਰਤ ਆ ਉਹ ਸਾਂਝੀਆਂ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਹੋਰ ਗੱਲ ਸਾਂਝੀ ਕਰਦੇ ਹਾਂ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਿਆ ਪਿਆ ਹੈ। ਹਰ ਇੱਕ ਦੇ ਮਨ ਵਿੱਚ ਇੱਕ ਡਰ ਪੈਦਾ ਹੋਇਆ ਹੈ ਕਿ ਪਤਾ ਨਹੀਂ ਕਦ ਕਦੋਂ ਲੜਾਈ ਲੱਗ ਜਾਵੇ, ਕਦੋਂ ਜੰਗ ਲੱਗ ਜਾਵੇ। ਸੋ ਇਹ ਕੁਝ ਕਿਹਾ ਨਹੀਂ ਜਾ ਸਕਦਾ। ਬਾਕੀ ਰੌਲਾ ਬਹੁਤ ਜ਼ਿਆਦਾ ਪਿਆ ਹੈ, ਹਰ ਇੱਕ ਦੇ ਮਨ ਵਿੱਚ ਡਰ ਹੈ ਜੀ। ਸੋ ਇੱਥੇ ਇੱਕ ਹੀ ਕਰਮ ਕਰਨਾ ਹੈ, ਪੂਰਾ ਪਰਿਵਾਰ ਬੈਠ ਕੇ ਆਪੋ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕਰੋ ਕਿ ਮਾਲਕਾ, ਇਹ ਜੋ ਮਾਹੌਲ ਬਣਿਆ ਹੈ ਇਹਨੂੰ ਤੂੰ ਹੀ ਸ਼ਾਂਤ ਕਰ ਸਕਦਾ ਹੈ। ਜੋ ਮਾੜਾ ਸਮਾਂ ਚੱਲ ਰਿਹਾ ਹੈ ਇਹਨੂੰ ਪਰਮਾਤਮਾ ਤੇਰੇ ਤੋਂ ਵੱਡਾ ਕੋਈ ਨਹੀਂ ਹੈ, ਤੂੰ ਹੀ ਇਹ ਮਾਹੌਲ ਨੂੰ ਸ਼ਾਂਤ ਪਰਮਾਤਮਾ ਕਰ ਸਕਦਾ, ਤੇਰੇ ਤੋਂ ਉੱਪਰ ਕੋਈ ਨਾ ਹੋਇਆ ਹੈ ਤੇ ਨਾ ਹੀ ਹੋਣਾ ਹੈ। ਸੋ ਜਦੋਂ ਅਸੀਂ ਆਪੋ ਆਪਣੇ ਗੁਰੂ ਪੀਰ ਅੱਗੇ ਬੈਠ ਕੇ ਅੱਜ ਅਰਦਾਸਾਂ ਕਰਾਂਗੇ, ਵੈਸੇ ਤਾਂ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਪਰ ਆਪਣੇ ਮਨ ਵਿੱਚ ਇੱਕ ਵਿਸ਼ਵਾਸ ਪੱਕਾ ਵੀ ਕਰਨਾ ਆ ਕਿ ਇਹ ਗੁਰੂਆਂ ਪੀਰਾਂ ਦੀ ਵਸਾਈ ਹੋਈ ਨਗਰੀ ਹੈ, ਇਹਨਾਂ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ। ਸੋ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰੋ ਕਿ ਮਾਲਕਾ, ਸੋ ਗੁਰੂਆਂ ਪੀਰਾਂ ਅੱਗੇ ਹੀ ਅਰਜ਼ ਕਰਨੀ ਕਿ ਜੇ ਤੁਸੀਂ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਨੂੰ ਇਸ ਧਰਤੀ 'ਤੇ ਵਸਾਇਆ ਹੈ ਤੇ ਸਾਨੂੰ ਉਜਾੜਨ ਵਾਲਾ ਕੋਈ ਵੀ ਨਹੀਂ ਹੈ। ਸੋ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਕਦੇ ਵਿਅਰਥ ਜਾਣ ਵਾਲੀਆਂ ਨਹੀਂ ਹੈ। ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਲਈ, ਸੋ ਅੱਜ ਅਸੀਂ ਸੁੱਖ ਦਾ ਜੀਵਨ ਜਿਹੜਾ ਬਤੀਤ ਕਰ ਰਹੇ ਹਾਂ ਜੀ। ਸੋ ਉਹਨਾਂ ਦੀ ਦਿੱਤੀ ਹੋਈ ਇਹ ਬਹੁਤ ਵੱਡੀ ਦਾਤ ਹੈ ਸਾਨੂੰ, ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਕਿਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਸੋ ਜਿਹੜੀਆਂ ਵੀ ਰੂਹਾਂ ਕਿਸੇ ਵੀ ਦੇਵੀ ਦੇਵਤੇ ਦੀ ਜਾਂ ਗੁਰੂ ਪੀਰ ਦੀ ਸੇਵਾ ਕਰਦੀਆਂ ਹੈ, ਸੋ ਇੱਕ ਗੱਲ ਦਾ ਧਿਆਨ ਰੱਖਣ। ਸੋ ਕਈਆਂ ਦੀ ਆਦਤ ਹੁੰਦੀ ਹੈ, ਖਾਸ ਕਰਕੇ ਮਾਵਾਂ ਦੀ ਗੱਲ ਕਰ ਲਈਏ, ਸੋ ਮਾਵਾਂ ਜਦੋਂ ਮੁਸ਼ਕਲ ਵਿੱਚ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਦੇਖਦੀਆਂ ਤੇ ਬਹੁਤ ਜਲਦਬਾਜ਼ੀ ਵਿੱਚ ਕਈ ਵਾਰ ਫੈਸਲੇ ਲੈ ਲੈਂਦੀਆਂ ਨੇ ਆਪਣੇ ਭਲੇ ਲਈ, ਆਪਣੇ ਪਰਿਵਾਰ ਦੇ ਭਲੇ ਲਈ, ਪਰ ਇੱਥੇ ਸੋਚ ਵਿਚਾਰ ਜ਼ਰੂਰ ਕਰਨੀ ਹੈ। ਸੋ ਦੇਖੋ ਜੀ, ਮੰਨ ਲਓ ਕਿ ਅੱਜ ਤੁਸੀਂ ਅੱਜ ਤੋਂ ਕੁਝ ਸਮਾਂ ਪਹਿਲਾਂ ਲਾ ਲਓ ਕਿ ਤੁਸੀਂ ਕਿਸੇ ਦੀ ਸੇਵਾ ਨਹੀਂ ਕਰਦੇ, ਕਿਸੇ ਗੁਰੂ ਪੀਰ ਦੀ ਨਹੀਂ ਕਰਦੇ ਸੀ, ਘਰ ਵਿੱਚ ਕੋਈ ਦਰਬਾਰ ਨਹੀਂ ਬਣਾਇਆ ਹੋਇਆ ਸੀ, ਚਿਰਾਗ ਬੱਤੀ ਨਹੀਂ ਸੀ, ਧੂਫ ਬੱਤੀ ਨਹੀਂ ਸੀ, ਪਰ ਕੋਈ ਮੁਸ਼ਕਲ ਜ਼ਿੰਦਗੀ ਵਿੱਚ ਆਈ, ਕਿਸੇ ਦਰਗਾਹ ਦੇ ਨਾਲ ਜੁੜੇ, ਤੁਸੀਂ ਕਰਮ ਕਰਨੇ ਸ਼ੁਰੂ ਕਰ ਦਿੱਤੇ, ਚਿਰਾਗ ਕਰਨਾ ਸ਼ੁਰੂ ਕਰ ਦਿੱਤਾ, ਸੇਵਾ ਕਰ ਰਹੇ ਹੋ ਅੱਜ। ਅਤੇ ਜਾਂ ਫਿਰ ਘਰ ਵਿੱਚ ਨਹੀਂ ਚਿਰਾਗ ਕਰ ਰਹੇ, ਬਾਹਰ ਕਿਤੇ ਜਾ ਰਹੇ ਹੋ ਕਿ ਇੱਥੋਂ ਸਾਡਾ ਕੰਮ ਬਣਿਆ ਹੈ। ਇਹ ਗੱਲ ਸੱਚ ਹੈ ਕਿ ਜਿੱਥੋਂ ਕੁਛ ਮਿਲਿਆ ਹੋਵੇ ਉਹਨੂੰ ਭੁਲਾਉਣਾ ਨਹੀਂ ਚਾਹੀਦਾ। ਸੋ ਇਹ ਹੁੰਦਾ ਹੈ ਕਿ ਸਾਡਾ ਇਸ ਜਗ੍ਹਾ ਤੋਂ, ਇਸ ਦਰਬਾਰ ਤੋਂ ਕੰਮ ਬਣਿਆ ਹੈ ਅਤੇ ਹੁਣ ਅਸੀਂ ਉੱਥੇ ਜਾਣਾ ਹੀ ਜਾਣਾ, ਸੋ ਜਾਣ ਵੀ ਲੱਗ ਪੈਂਦੇ ਨੇ। ਪਰ ਜਦੋਂ ਅਸੀਂ ਜਿੰਨਾ ਚਿਰ ਹੈ ਉਨਾ ਚਿਰ ਇਹ ਸੇਵਾ ਕਰਦੇ ਹਾਂ, ਜਦੋਂ ਅਸੀਂ ਇਸ ਸਰੀਰ ਨੂੰ ਛੱਡ ਜਾਂਦੇ ਹਾਂ, ਉਸ ਤੋਂ ਬਾਅਦ ਕੀ ਉਹ ਬੱਚੇ ਉਸ ਚੀਜ਼ ਨੂੰ ਫੜਨਗੇ? ਕਿਉਂਕਿ ਬੱਚਿਆਂ ਦਾ ਮਨ ਹੈ, ਹਰ ਇੱਕ ਦੀ ਵੱਖੋ ਵੱਖਰੀ ਕਹਾਣੀ ਹੁੰਦੀ ਆ। ਕਿਹੜੀ ਟਾਹਣੀ ਕਿੱਥੋਂ ਟੁੱਟੀ ਅਤੇ ਕਿੱਥੇ ਜੁੜਨਾ ਹੈ, ਉਹਦਾ ਪਹਿਲਾਂ ਹੀ ਪਰਮਾਤਮਾ ਨੇ ਹਿਸਾਬ ਕੀਤਾ ਹੁੰਦਾ ਹੈ। ਬਾਕੀ ਜੋ ਕੁੱਲ ਦੇ ਵਿੱਚ ਹੈ, ਉਹਨੂੰ ਤਾਂ ਯਾਦ ਰੱਖਣਾ ਹੀ ਪੈਂਦਾ ਹੈ। ਬਾਕੀ ਗੱਲ ਇਹ ਕੀਤੀ ਗਈ ਆ ਕਿ ਜਿੱਥੋਂ ਕਿਤੇ ਬਾਹਰੋਂ ਖੈਰ ਪਈ ਹੋਵੇ, ਸੋ ਉੱਥੇ ਤੁਸੀਂ ਇੱਕ ਹੀ ਕਰਮ ਕਰਨਾ ਆ। ਜਦੋਂ ਵੀ ਕਿਤੇੋਂ ਬਾਹਰੋਂ ਤੁਹਾਨੂੰ ਖੈਰ ਪਈ ਹੈ ਤੁਹਾਡੀ ਝੋਲੀ ਵਿੱਚ, ਅਤੇ ਤੁਸੀਂ ਕਦੇ ਇਹ ਨਹੀਂ ਕਹਿਣਾ ਕਿ ਸਾਡੇ ਬੱਚੇ ਵੀ ਤੁਹਾਨੂੰ ਮੰਨਣਗੇ। ਸੋ ਤੁਸੀਂ ਇੱਕ ਹੀ ਗੱਲ ਮੂਹਰੇ ਰੱਖਣੀ ਆ ਕਿ ਅਸੀਂ ਸੇਵਾ ਕਰ ਰਹੇ ਹਾਂ ਮੁਰਸ਼ਿਦ ਜੀ, ਪਰ ਸਾਨੂੰ ਆਪਣੇ ਬੱਚਿਆਂ ਬਾਰੇ ਨਹੀਂ ਪਤਾ, ਉਹਨਾਂ ਨੂੰ ਕੱਲ੍ਹ ਨੂੰ ਕੋਈ ਰੁੰਨ ਪੀੜ ਨਾ ਹੋਵੇ। ਜੇਕਰ ਅਸੀਂ ਇਹ ਸਰੀਰ ਛੱਡ ਜਾਂਦੇ ਹਾਂ ਅਤੇ ਸਾਡੇ ਬੱਚੇ ਅਗਾਂਹ ਪਤਾ ਨਹੀਂ ਕਿਹਦੀ ਸੇਵਾ ਕਰਨਗੇ, ਕਿਹਨਾਂ ਨੂੰ ਮੰਨਣਗੇ। ਸੋ ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਰੁੰਨ ਪੀੜ ਨਹੀਂ ਹੋਣੀ ਚਾਹੀਦੀ। ਜਿੰਨਾ ਚਿਰ ਅਸੀਂ ਅਸੀਂ ਤੁਹਾਡਾ ਜੋ ਕਰਮ ਹੈ ਉਹ ਕਰਾਂਗੇ, ਜੋ ਬਣਦਾ ਹੈ, ਜਿੰਨੇ ਕੁ ਜੋਗੇ ਹੈਗੇ ਆ। ਸੋ ਕਈਆਂ ਦੀ ਆਦਤ ਹੁੰਦੀ ਆ ਕਿ ਹਰ ਇੱਕ ਥਾਂ 'ਤੇ ਜਾ ਕੇ ਝੋਲੀ ਅੱਡ ਲੈਣੀ, ਹਰ ਇੱਕ ਥਾਂ ਆ ਕੇ ਅਰਦਾਸ ਕਰਨੀ। ਸੋ ਇੱਕ ਦਰ 'ਤੇ ਹੋ ਕੇ ਪਹਿਲਾਂ ਤਾਂ ਬਹਿਣਾ ਚਾਹੀਦਾ। ਸੋ ਬਾਕੀ ਉਸ ਤੋਂ ਬਾਅਦ ਉਹ ਬੱਚਿਆਂ ਦੀ ਮਰਜ਼ੀ ਹੈ, ਉਹਨਾਂ ਦਾ ਮਨ ਉਸ ਜਗ੍ਹਾ 'ਤੇ ਟਿਕ ਰਿਹਾ ਹੈ, ਬੱਚਿਆਂ ਨੇ ਸੇਵਾ ਕਰਨੀ ਜਾਂ ਨਹੀਂ ਕਰਨੀ। ਸੋ ਜਦੋਂ ਅਸੀਂ ਉਹਨਾਂ ਨੂੰ ਬਚਨਾਂ ਦੇ ਵਿੱਚ ਬੰਨ੍ਹ ਜਾਂਦੇ ਹਾਂ ਤਾਂ ਫਿਰ ਬਹੁਤ ਸਾਰੀਆਂ ਮੁਸ਼ਕਲਾਂ ਜ਼ਿੰਦਗੀ ਵਿੱਚ ਆਉਣੀਆਂ ਬੱਚਿਆਂ ਨੂੰ ਸ਼ੁਰੂ ਹੋ ਜਾਂਦੀਆਂ ਹੈ। ਸੋ ਬਚਨ ਕਰੋ, ਸੋਝੀ ਨਾ ਕਰੋ, ਸੋਚ ਸਮਝ ਕੇ ਕਰੋ ਕਿ ਮੁਰਸ਼ਿਦ ਜੀ, ਜਿੰਨਾ ਚਿਰ ਤੁਸੀਂ ਸਾਨੂੰ ਇਹ ਸਵਾਸ ਬਖਸ਼ੇ ਹੈ, ਉਨਾ ਚਿਰ ਅਸੀਂ ਤੁਹਾਡੀ ਸੇਵਾ ਕਰਾਂਗੇ। ਉਸ ਤੋਂ ਬਾਅਦ ਬੱਚੇ ਜਾਣਨ ਜਾਂ ਉਹਨਾਂ ਦਾ ਕੰਮ ਜਾਣੇ। ਸੋ ਜੇਕਰ ਤੁਸੀਂ ਚਾਹਿਆ ਤਾਂ ਉਹਨਾਂ ਤੋਂ ਸੇਵਾ ਲੈ ਵੀ ਸਕਦੇ ਆ, ਜੇਕਰ ਉਹਨਾਂ ਦਾ ਮਨ ਨੂੰ ਤੁਸੀਂ ਖਿੱਚ ਲਿਆਂਦਾ। ਸੋ ਜੇਕਰ ਮਨ ਬੱਚਿਆਂ ਦਾ ਟਿਕ ਗਿਆ ਤਾਂ ਬੱਚਿਆਂ ਨੇ ਆਪਣੇ ਆਪ ਕਰਮ ਕਰਦੇ ਜਾਣਾ। ਹੁਣ ਕਈ ਵਾਰ ਆਪਾਂ ਘਰਾਂ ਵਿੱਚ ਦੇਖਿਆ ਹੈ ਕਿ ਆਪਾਂ ਪੀਰਾਂ ਦੀ ਸੇਵਾ ਕਰ ਰਹੇ ਹਾਂ, ਪਰ ਘਰ ਦੇ ਜੋ ਕੁਝ ਮੈਂਬਰ ਨੇ ਉਹਨਾਂ ਦਾ ਮਨ ਕਿਤੇ ਹੋਰ ਟਿਕ ਰਿਹਾ ਆ, ਉਹ ਕਿਤੇ ਹੋਰ ਜਾਣਾ ਪਸੰਦ ਕਰ ਰਹੇ ਆ। ਸੋ ਇਹੀ ਗੱਲਾਂ ਹੋ ਜਾਂਦੀਆਂ ਹੈ। ਕਿਸੇ ਨੂੰ ਵੀ ਬੰਧਨ ਦੇ ਵਿੱਚ ਨਹੀਂ ਬੰਨ੍ਹਣਾ ਹੈ, ਬਚਨਾਂ 'ਚ ਨਹੀਂ ਬੰਨ੍ਹਣਾ ਹੈ। ਖੁੱਲ੍ਹੀ ਰੱਖ ਕੇ ਸੇਵਾ ਕਰੋ, ਆਪਣੇ ਲਈ ਕਰੋ। ਸੋ ਅਗਾਂਹ ਤੋਂ ਉਹ ਮਾਲਕ 'ਤੇ ਛੱਡ ਦਿਓ ਅਤੇ ਉਹ ਬੱਚਿਆਂ 'ਤੇ ਗੱਲ ਖਤਮ ਕਰ ਦਿਓ। ਸੋ ਉਹਨਾਂ ਦਾ ਦਿਲ ਕੀਤਾ ਉਹ ਤੁਹਾਡੇ ਮਗਰ ਲੱਗ ਕੇ ਹੀ ਕਰਮ ਕਰ ਸਕਣਗੇ, ਨਹੀਂ ਕੀਤਾ ਤਾਂ ਉਹਨਾਂ ਦੀ ਮਰਜ਼ੀ ਹੈ, ਕੁਛ ਕਿਹਾ ਨਹੀਂ ਜਾ ਸਕਦਾ, ਕਿਉਂਕਿ ਪਰਮਾਤਮਾ ਇੱਕ ਹੀ ਆ, ਰੂਪ ਉਹਨਾਂ ਦੇ ਅਨੇਕ ਵਾ, ਬਹੁਤ ਸਾਰੇ ਨੇ। ਸੋ ਕਿਸੇ ਵੀ ਰੂਪ ਵਿੱਚੋਂ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਮਨ ਟਿਕੇ ਦੀ ਗੱਲ ਹੈ। ਮਨ ਟਿਕ ਗਿਆ ਤੇ ਕਿਸੇ ਵੀ ਰੂਪ ਵਿੱਚ ਅਸੀਂ ਉਹਨਾਂ ਨੂੰ ਮੰਨ ਲਈਏ, ਉਹ ਸੇਵਾ ਕਬੂਲ ਹੋ ਜਾਣੀ ਆ। ਪਰਮਾਤਮਾ ਏਕ ਰੂਪ ਅਨੇਕ। ਸੋ ਰਸਤੇ ਬਹੁਤ ਸਾਰੇ ਨੇ, ਪਰ ਜਾਣਾ ਇੱਕ ਹੀ ਮੰਜ਼ਿਲ 'ਤੇ ਅਤੇ ਰਸਤਾ ਇੱਕ ਹੀ ਚੁਣਨਾ ਪੈਣਾ ਜ਼ਿੰਦਗੀ ਵਿੱਚ। ਸੋ ਇਹ ਤਾਂ ਨਹੀਂ ਹੈ ਕਿ ਹੁਣ ਅਸੀਂ ਹਰ ਇੱਕ ਰਸਤੇ 'ਤੇ ਤੁਰ ਸਕੀਏ। ਸੋ ਰਸਤਾ ਇੱਕ ਹੀ ਚੁਣਨਾ ਪੈਣਾ, ਉਹਦੇ 'ਤੇ ਤੁਰਾਂਗੇ ਅਤੇ ਅਸਲੀ ਮੰਜ਼ਿਲ ਤੱਕ ਪਹੁੰਚ ਹੀ ਜਾਵਾਂਗੇ। ਪਰਮਾਤਮਾ ਤੱਕ ਹਰ ਕੋਈ ਪਹੁੰਚ ਜਾਂਦਾ ਹੈ। ਸੋ ਵੱਖ ਵੱਖ ਰੂਪਾਂ ਦੇ ਵਿੱਚੋਂ ਮਾਲਕ ਬੈਠਾ ਹੋਇਆ ਆ, ਉਹਨਾਂ ਦੀ ਸੇਵਾ ਉਹਨਾਂ ਦੇ ਹਿਸਾਬ ਨਾਲ ਕਰਮ ਕਰਕੇ ਹਰ ਕੋਈ ਪਾਰ ਲੱਗ ਸਕਦਾ ਹੈ। ਸੋ ਬਾਕੀ ਆਪੋ ਆਪਣਾ ਮਨ ਹੈ, ਇਹ ਦੇਖੋ ਕਿ ਸਾਡਾ ਮਨ ਕਿਸ ਚੀਜ਼ ਵਿੱਚ ਲੱਗ ਰਿਹਾ, ਕਿਸ ਥਾਂ 'ਤੇ ਜਾ ਕੇ ਸਾਡਾ ਮਨ ਟਿਕਦਾ ਹੈ। ਜਿੱਥੇ ਮਨ ਟਿਕ ਗਿਆ, ਸਮਝ ਲਓ ਕਿ ਪਰਮਾਤਮਾ ਨੇ ਤੁਹਾਨੂੰ ਪੂਰਾ ਗੁਰੂ ਮਿਲਾ ਦਿੱਤਾ। ਸੋ ਮਨ ਟਿਕੇ ਦੀ ਗੱਲ ਹੈ ਜੀ। ਮਨ ਜੋ ਹੈ ਜਦੋਂ ਇੱਕ ਵਾਰ ਟਿਕ ਗਿਆ, ਸਮਝ ਲਓ ਚਾਹੇ ਜੋ ਮਰਜ਼ੀ ਹੋ ਜਾਵੇ, ਚਾਹੇ ਜਿੱਡੀ ਮਰਜ਼ੀ ਮੁਸ਼ਕਲ ਆ ਜਾਵੇ, ਫਿਰ ਉਹਨੂੰ ਕੋਈ ਭਟਕਾ ਨਹੀਂ ਸਕਦਾ ਉਹਦੇ ਰਸਤੇ ਤੋਂ, ਕੋਈ ਵੀ ਉਹਨੂੰ ਘੁਮਾ ਨਹੀਂ ਸਕਦਾ, ਨਾ ਹੀ ਕੋਈ ਉਹਨੂੰ ਮਗਰ ਲਗਾ ਸਕਦਾ ਆ। ਫਿਰ ਇੱਕ ਦਰਦਾ ਹੋ ਕੇ ਉਹ ਇਨਸਾਨ ਬੈਠ ਜਾਂਦਾ ਜਿੱਥੇ ਮਨ ਟਿਕ ਜਾਵੇ। ਸੋ ਮਨ ਦਾ ਟਿਕਣਾ ਬਹੁਤ ਹੀ ਜ਼ਰੂਰੀ ਆ। ਅਤੇ ਬਾਕੀ ਜਦੋਂ ਵੀ ਕਰਮ ਕਰੋ, ਸੋਝੀ ਨਾ ਕਰੋ। ਜੇਕਰ ਘਰ ਵਿੱਚ ਦਰਬਾਰ ਬਣਿਆ, ਚਿਰਾਗ ਰੋਸ਼ਨ ਹੋ ਰਹੇ, ਫਿਰ ਤਾਂ ਬੱਚੇ ਦੇਖੋ ਦੇਖ ਸੇਵਾ ਕਰਮ ਕਰ ਹੀ ਲੈਂਦੇ ਆ ਕਿ ਸਾਡੇ ਮਾਪੇ ਮੰਨਦੇ ਗਏ ਅਤੇ ਸਾਨੂੰ ਵੀ ਮੰਨਣਾ ਪੈਣਾ। ਪਰ ਜੋ ਆਪਾਂ ਗੱਲ ਕੀਤੀ ਹੈ ਕਿ ਘਰ ਤੋਂ ਬਾਹਰ ਕਿਤੇ ਵੀ ਜਾਂਦੇ ਹੋ, ਮੰਨਦੇ ਹੋ ਕਿਸੇ ਨੂੰ ਵੀ, ਮੁਸ਼ਕਲ ਸਮੇਂ ਚਲੋ ਕਿਸੇ ਅੱਗੇ ਅਰਦਾਸ ਹੋਰ ਅੱਗੇ ਫੱਕਰ ਫਕੀਰ ਅੱਗੇ ਕੀਤੀ ਹੈ, ਉਹ ਕਬੂਲ ਵੀ ਹੋਈ ਹੈ ਅਤੇ ਉੱਥੇ ਜਾਣਾ ਵੀ ਬਣਦਾ ਹੈ, ਪਰ ਜਾਣਾ ਕਿਸੇ ਢੰਗ ਨਾਲ ਚਾਹੀਦਾ ਅਤੇ ਮੂੰਹ 'ਚੋਂ ਬਚਨ ਕਿਸੇ ਢੰਗ ਨਾਲ ਹੀ ਕਰੋ ਤਾਂ ਕਿ ਹਰ ਕੋਈ ਆਪੋ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ, ਫਿਰ ਮਿਲਾਂਗੇ। ਜੈ ਪੀਰਾਂ ਦੀ, ਜੈ ਸਾਈਆਂ ਦੀ। ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰੋ ਜੀ।